ਗੁਰਮੁਖ ਪਿਆਰਿਓ, ਆਪਾਂ Labh Singh Mansa ਆਪ ਜੀ ਨੂੰ ਦੱਸ ਰਿਹਾ ਕਿ ਆਪਣਾ ਪੇਜ ਫੇਸਬੁੱਕ I D ਅਤੇ YouTube channel Labh Singh Mansa ਦੇ ਨਾਂ 'ਤੇ ਬਣਿਆ। ਉੱਧਰ ਗਾਥਾ ਮਾਲਾ ਪੰਜਵਾਂ ਦੀ ਵਿਆਖਿਆ ਚੱਲ ਰਹੀ ਹੈ। ਇੱਧਰ ਆਪਾਂ ਕਬੀਰ ਸਾਹਿਬ ਦੇ ਸ਼ਲੋਕ ਨੇ ਜਿਹੜੇ ਉਹ ਸੰਪੂਰਨ ਪੜ੍ਹਾਂਗੇ। ਤਕਰੀਬਨ ਵੀਹ ਕੁ ਸ਼ਲੋਕ ਰੋਜ਼ ਪੜ੍ਹਿਆ ਕਰਾਂਗੇ, ਸਿਰਫ ਪਾਠ। ਉਸ ਤੋਂ ਬਾਅਦ ਇਹਨਾਂ ਦੀ ਵਿਆਖਿਆ ਕਰਾਂਗੇ। ਸਾਰਿਆਂ ਨੇ ਧਿਆਨ ਨਾਲ ਸ਼ਰਵਣ ਕਰਨਾ, ਕਿਉਂਕਿ ਗੁਰਬਾਣੀ ਨੂੰ ਸੁਣਨਾ ਅਤੇ ਗਾਉਣਾ ਬਹੁਤ ਵੱਡਾ ਪੁੰਨ ਹੈ। ਕਈ ਕੋਟਕ ਜੱਗ ਫਲਾ ਸੁਣ ਗਾਵਣ ਹਾਰੇ ਰਾਮ। ਕਰੋੜਾਂ ਜੱਗਾਂ ਦਾ ਫਲ ਹੈ ਜਿਹੜਾ ਕਿ ਸਾਨੂੰ, ਅਸੀਂ ਜੇ ਪਿੰਡ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਵੀ ਕਰਾਈਏ ਤਾਂ ਸਾਡਾ ਪੰਜਾਹ ਸੱਠ ਹਜ਼ਾਰ ਰੁਪਇਆ ਲੱਗ ਜਾਂਦਾ, ਪਰ ਕਰੋੜਾਂ ਜੱਗਾਂ ਦਾ ਫਲ ਸਾਨੂੰ ਸੁਣਨ ਅਤੇ ਗਾਉਣ ਦੇ ਨਾਲ ਹੀ ਮਿਲ ਜਾਂਦਾ। ਇਸ ਕਰਕੇ ਅੱਗੇ ਵੀ ਸ਼ੇਅਰ ਕਰਿਓ, ਇਹਦਾ ਵਿੱਚ ਵੀ ਤੁਹਾਨੂੰ ਪੁੰਨ ਪੁੰਨ ਲੱਗੇਗਾ। ਭਾਵ ਚੰਗੇ ਕੰਮ ਦਾ ਪੁੰਨ ਹੁੰਦਾ, ਮਾੜੇ ਕੰਮ ਦਾ ਪਾਪ ਹੁੰਦਾ ਹੈ। ਸੋ ਅੱਜ ਆਪਾਂ ਭਗਤ ਕਬੀਰ ਜੀਆਂ ਦੇ ਸ਼ਲੋਕ, ਇਹਨਾਂ ਦਾ ਪਾਠ ਧਿਆਨ ਦੇ ਨਾਲ ਸ਼ਰਵਣ ਕਰਨਾ ਜੀ। ਸ਼ਲੋਕ ਭਗਤ ਕਬੀਰ ਜੀਓ ਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਬੀਰ ਮੇਰੀ ਸਿਮਰਨੀ ਰਸਨਾ ਉਪਰ ਰਾਮ। ਆਦ ਜੁਗਾਦੀ ਸਗਲ ਭਗਤ ਤਾਂ ਕੋ ਸੁਖ ਬਿਸਰਾਮ। ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇ ਹਾਰ। ਬਲਿਹਾਰੀ ਇਸ ਜਾਤ ਕੋ ਜੇ ਜਪਿਓ ਸਿਰਜਨਹਾਰ। ਕਬੀਰ ਡਗਮਗ ਕਿਆ ਕਰੇ ਕਹਾਂ ਡੋਲਾਵੇਂ ਜੀਓ। ਸਰਬ ਸੂਖ ਕੋ ਨਾਇਕੋ ਰਾਮ ਨਾਮ ਰਸ ਪੀਓ। ਕਬੀਰ ਕੰਚਨ ਕੇ ਕੁੰਡਲ ਬਨੇ ਉਪਰ ਲਾਲ ਜੜਾਉ।
ਦੀਸੈ ਦਾਦੇ ਕੰਨ ਜਿਉ, ਜਿਨ ਮਨ ਨਾਹੀ ਨਾਉ। ਕਬੀਰ ਐਸਾ ਏਕ ਆਦ, ਜੋ ਜੀਵਤ ਮਿਰਤਕ ਹੋਏ। ਨਿਰਭੈ ਹੋਏ ਕੈ ਗੁਣ ਰਵੈ, ਜਤ ਪੇਖਉ ਤਤ ਸੋਏ। ਕਬੀਰ ਜਾਂ ਦਿਨ ਹਉ ਮੁਆ, ਪਾਛੈ ਭਇਆ ਆਨੰਦ। ਮੋਹਿ ਮਿਲਿਓ ਪ੍ਰਭ ਆਪਣਾ, ਸੰਗੀ ਭਜੇ ਗੋਬਿੰਦ। ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ। ਜਿਨ ਐਸਾ ਕਰ ਬੂਝਿਆ, ਮੀਤ ਹਮਾਰਾ ਸੋਏ। ਕਬੀਰ ਆਈ ਮੁਝੇ ਪੈ, ਅਨਕ ਕਰੇ ਕਰ ਭੇਸ। ਹਮ ਰਾਖੇ ਗੁਰ ਆਪਣੇ, ਉਨ ਕੀਨੋ ਆਦੇਸ। ਕਬੀਰ ਸੋਈ ਮਾਰੀਐ, ਜੇ ਮੂਐ ਸੁਖ ਹੋਏ। ਭਲੋ ਭਲੋ ਸਭ ਕੋ ਕਹੈ, ਬੁਰੋ ਨ ਮਾਨੈ ਕੋਏ। ਕਬੀਰ ਰਾਤੀ ਹੋਵੇ ਕਾਰੀਆਂ, ਕਾਰੇ ਉਬੇ ਜੰਤ। ਲੈ ਫਾਹੇ ਉਠ ਧਾਵਤੇ, ਸੇ ਜਾਨ ਮਾਰੇ ਭਗਵੰਤ।
ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ। ਹੋਏ ਪੀ ਚੰਦਨ ਹੋਏ ਰਹੇ, ਬਸੇ ਜੋ ਚੰਦਨ ਪਾਸ। ਕਬੀਰ ਬਾਂਸ ਵਡਾਈ ਬੁੱਢਿਆ, ਇਉ ਮਤ ਡੂਬੋ ਕੋਏ। ਚੰਦਨ ਕੈ ਨਿਕਟੇ ਵਸੈ, ਬਾਂਸ ਸੁਗੰਧ ਨਾ ਹੋਏ। ਕਬੀਰ ਦੀਨ ਗਵਾਇਆ ਧੁਨੀ ਸਿਓ, ਧੁਨੀ ਨ ਚਾਲੀ ਸਾਥ। ਪਾਏ ਕੁਹਾੜਾ ਮਾਰਿਆ, ਗਾਫਲ ਆਪਣੇ ਹਾਥ। ਕਬੀਰ ਜੈ ਜੈ ਹਉ ਫਿਰਿਓ, ਕੌਤਕ ਠਾਉ ਠਾਏ। ਇਕ ਰਾਮ ਸਨੇਹੀ ਬਾਹਰਾ, ਊਜਰ ਮੇਰੇ ਭਾਏ। ਕਬੀਰ ਸੰਤਨ ਕੀ ਝੁੰਗੀਆਂ ਭਲੀ, ਭੱਠ ਕੁਸੱਤੀ ਗਾਉ। ਆਗ ਲੱਗੋ ਤੇ ਤੌਲਰ, ਜੇ ਨਾਹੀ ਹਰ ਕੋ ਨਾਉ। ਕਬੀਰ ਸੰਤ ਮੂਏ ਕਿਆ ਰੋਈਐ, ਜੋ ਆਪਣੇ ਗ੍ਰਹਿ ਜਾਏ। ਰੋਵੋ ਸਾਕਤ ਬਾਪੁਰੇ, ਜੋ ਹਟੈ ਹਟ ਬਿਕਾਏ।
ਕਬੀਰ ਸਾਕਤ ਐਸਾ ਹੈ ਜੈਸੀ ਲਸਨ ਕੀ ਖਾਨ। ਕੋਨੇ ਬੈਠੇ ਖਾਈਐ ਪ੍ਰਗਟ ਹੋਏ ਨਿਦਾਨ। ਕਬੀਰ ਮਾਇਆ ਡੋਲਨੀ ਪਵਨ ਝਕੋਲਨ ਹਾਰ। ਸੰਤੋ ਮਾਖਨ ਖਾਇਆ ਛਾਛ ਪੀਐ ਸੰਸਾਰ। ਕਬੀਰ ਮਾਇਆ ਡੋਲਨੀ ਪਵਨ ਵਹੈ ਹਿਵ ਧਾਰ। ਜਿਨ ਬਲੋਇਆ ਤਿਨ ਖਾਇਆ ਅਵਰ ਬਲੋਵਨ ਹਾਰ। ਕਬੀਰ ਮਾਇਆ ਚੋਰਟੀ ਮੁਸ ਮੁਸ ਲਾਵੈ ਹਾਟ। ਏਕ ਕਬੀਰਾ ਨਾ ਮੁਸੈ ਜਿਨ ਕੀਨੀ ਬਾਰਾਂ ਬਾਟ। ਏਕ ਕਬੀਰਾ ਨਾ ਮੁਸੈ ਜਿਨ ਕੀਨੀ ਬਾਰਾਂ ਬਾਟ। ਗੁਰਮੁਖ ਪਿਆਰਿਓ, ਆਪਾਂ ਵੀਹ ਸ਼ਲੋਕ ਕਬੀਰ ਸਾਹਿਬ ਦੇ ਪਾਠ ਕੀਤਾ। ਵੀਹ ਵੀਹ ਸ਼ਲੋਕ ਕਰਕੇ ਆਪਾਂ ਜਿਹੜੀ ਇਹ ਸਕਰੀਨ ਰਿਕਾਰਡਿੰਗ ਹੈ ਇਹ ਪਾਇਆ ਕਰਾਂਗੇ। ਧਿਆਨ ਦੇ ਨਾਲ ਸ਼ਰਵਣ ਕਰਿਆ ਕਰੋ। ਜਿਨ੍ਹਾਂ ਨੇ ਲਾਈਕ ਸ਼ੇਅਰ ਕਮੈਂਟ ਵੀ ਕੀਤੇ ਹੈ, ਸਭ ਦਾ ਧੰਨਵਾਦ, ਤੇ ਲਾਈਕ ਸ਼ੇਅਰ ਕਮੈਂਟ ਅੱਗੇ ਵੀ ਕਰਿਓ, ਧੰਨਵਾਦ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।